ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਧਮਾਕੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਵੱਡੀ ਹਿਲਜੁਲ ਹੋ ਸਕਦੀ ਆ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਬਿਆਨ ਤੋਂ ਬਾਅਦ, ਕਿਉਂਕਿ ਬਿਆਨ ਹੀ ਅਜਿਹਾ ਦੇ ਦਿੱਤਾ ਪ੍ਰਤਾਪ ਸਿੰਘ ਬਾਜਵਾ ਨੇ, ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਜ਼ਿਆਦਾ ਹਿਲਜੁਲ ਹੋ ਸਕਦੀ ਆ। ਸਿਆਸੀ ਪਾਰਾ ਪੰਜਾਬ ਦੀ ਸਿਆਸਤ ਦਾ ਕਾਫੀ ਜ਼ਿਆਦਾ ਭਖ ਸਕਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਬਾਰੇ ਅਜਿਹਾ ਬਿਆਨ ਦੇ ਦਿੱਤਾ। ਆਖਰ ਕੀ ਬਿਆਨ ਦਿੱਤਾ ਜਿਸ ਨੂੰ ਸੁਣ ਕੇ ਅਰਵਿੰਦ ਕੇਜਰੀਵਾਲ ਸਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਣੇ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਹੈਰਾਨ ਹੋ ਜਾਣਗੇ। ਤੁਹਾਨੂੰ ਇੱਕ ਵਾਰ ਪ੍ਰਤਾਪ ਬਾਜਵਾ ਦਾ ਬਿਆਨ ਹੀ ਸੁਣਾ ਦਿੰਨੇ ਆ।
ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ? ਇਹ ਚੇਂਜ ਲੈ ਕੇ ਆਣਗੇ ਜੀ? ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ। ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ। ਬਾਰਡਰ ਸਾਡੇ ਬੰਦ ਨੇ। ਕਿਸੇ ਪੰਜਾਬ ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ ਏਜੰਡਾ ਤੁਹਾਡੇ ਕੋਲ ਪਹੁੰਚ ਗਿਆ ਜੀ? ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ, ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚੇ। ਸਾਡੇ ਕੋਲ ਕੋਈ ਏਜੰਡਾ ਨਹੀਂ ਕਿ ਅੱਜ ਹੋਣਾ ਕੀ ਹੈ। ਇਸ ਕਿਸਮ ਦੀ ਗਵਰਨਮੈਂਟ ਹੈ ਜੀ।
सर, आप कह रहे थे कि बीजेपी के टच में मान साहब, बात अधूरी रह गई।
नहीं, मैंने तो आपको बता रखा है, ये आज से नहीं, पिछले साल डेढ़ से मैंने फ्लोर ऑफ the house पर भी कहा, विधानसभा में भी कहा कि this man is very much in touch with the Bharatiya Janata Party. जब केजरीवाल इसको हटाने का फैसला करेगा तो ये अपना सामान उठाकर वहां चला जाएगा। और बिट्टू गो बिटवीन है, जो पुल का काम करता है वो बिट्टू करता है। और ये टोटली ड्रामा है। जितने बिट्टू शिट्टू के आदमी पकड़े हैं, वी वी I P treatment उनको मिल रही है और ड्रामा रचाया जा रहा है।
आम आदमी पार्टी के विधायक अभी भी आपके संपर्क में है सर?
ਬਾਜਵਾ ਸਾਹਿਬ, ਫਾਈਨੈਂਸ਼ੀਅਲ
हाँ जी,
आम आदमी पार्टी के विधायक अभी भी आपके संपर्क में हैं?
सौ परसेंट है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
तीस।
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ।
ਬਾਜਵਾ ਸਾਹਿਬ
मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना। <laughs>
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਵਿੱਚ ਬਹੁਤ ਵੱਡਾ ਹੈਗਾ। ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, ਤਿੰਨ ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਹੈ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ ਪੰਜਾਬ ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। ਉੱਨੀ ਹਜ਼ਾਰ ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ ਚਾਰ ਹਜ਼ਾਰ ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਪੀਸੀਪੀਐਸ।
ਵੇਖੋ, ਵਾਈਟ ਪੇਪਰ, ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਨਾ ਗਿਰਵੀ ਕਰ ਦਿੱਤੇ ਨੇ।
ਤੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ। ਇਹ बर्बादें गुलिस्तां करने को ਕਹਿੰਦੇ एक ही उल्लू काफ़ी है, हर शाख पे उल्लू बैठा है, अंजाम गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖੋ ਇਹਨਾਂ ਦੀ ਛਿੱਲ ਲਾਂਦੇ ਕਿਸ ਤਰ੍ਹਾਂ।
ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਅ, ਅ, ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ ਪੱਚੀ ਸੌ ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ ਅ, ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰੇ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ ਹਜ਼ਾਰ ਰੁਪਈਆ ਕਿਸੇ ਨੂੰ ਕੀ ਦੇਣਾ?
ਪੰਜਾਬ 'ਚ ਤਿੰਨ ਸਾਲ ਹੋ ਗਏ।
ਤੁਸੀਂ ਉਹਦੇ ਤੁਹਾਡੇ ਸਟੈਂਡ ਕਰਦੇ ਹੋ?
ਮੈਂ ਕਿਹਾ ਜੀ, ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ? ਜ਼ਹਿਰ ਖਾਣ ਜੋਗੇ ਪੈਸੇ ਹੈ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ?
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗਾ, ਇਹਨਾਂ ਕੋਲ ਕੁਝ ਹੋਏ। ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਤੀਹ ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ?
ਹਾਂ, ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ ਤੇ।
ਤਾਂ ਤੁਸੀਂ ਸੁਣਿਆ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਦੇ ਪਾਰਟੀ ਦੇ ਕਈ ਲੀਡਰ ਸਾਡੇ ਕੋਲ ਐਡਵਾਂਸ ਬੁਕਿੰਗ ਕਰਵਾਉਣ ਦੇ ਲਈ ਪਹੁੰਚ ਰਹੇ ਨੇ। ਜਿਵੇਂ ਦਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਐਡਵਾਂਸ ਬੁਕਿੰਗ ਹੁੰਦੀ ਆ, ਉਵੇਂ ਹੀ ਆਮ ਆਦਮੀ ਪਾਰਟੀ ਦੇ ਲੀਡਰ ਟਿਕਟਾਂ ਲਈ ਆਪਣੀ ਬੁਕਿੰਗ ਕਰਵਾ ਰਹੇ ਨੇ। ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਪਰ ਕੀ ਵਾਕਈ ਹੀ ਇਸ ਦੇ ਵਿੱਚ ਸੱਚਾਈ ਆ? ਕੀ ਵਾਕਈ ਹੀ ਆਮ ਆਦਮੀ ਪਾਰਟੀ ਜੋ ਹੁਣ ਇਸ ਕਦਰ ਤੱਕ ਪਹੁੰਚ ਚੁੱਕੀ ਹੈ ਕਿ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਝਾੜੂ ਦਾ ਸਫਾਇਆ ਹੋ ਸਕਦਾ? ਜੋ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਿਆਨ ਦਿੱਤਾ ਗਿਆ, ਇਸ ਬਿਆਨ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।